ਸੁਨਿਆਰੀ ਦੀ ਦੁਕਾਨ ਤੇ ਗੋਲੀਆਂ ਚਲਵਾਉਣ ਦੀ ਵਾਰਦਾਤ ਤੋਂ 8 ਘੰਟੇ ਬਾਅਦ ਹੀ ਪਟਾਲਾ ਪੁਲਿਸ ਨੇ ਗੈਂਗਸਟਰ ਮਲਕੀਤ ਸਿੰਘ ਨੂੰ ਕੀਤਾ ਗ੍ਰਿਫਤਾਰ ਪੂਰੇ ਆਪਰੇਸ਼ਨ ਦੀ ਅਗਵਾਈ ਖੁਦ ਐਸਐਸਪੀ ਪਟਾਲਾ ਮੈਡਮ ਅਸ਼ਵਨੀ ਗਟਾਇਲ ਵੱਲੋਂ ਖੁਦ ਕੀਤੀ ਗਈ ਗੈਂਗਸਟਰ ਦੇ ਪਹਿਲਾਂ ਵੀ ਕਈ ਮਾਮਲੇ ਹਨ ਅੰਦਰ 50 ਲੱਖ ਰੁਪਏ ਦੀ ਸੁਨਿਆਰੀ ਕੋਲੋਂ ਮੰਗੀ ਗਈ ਸੀ ਫਰੋਤੀ ਪਟਾਲਾ ਪੁਲਿਸ ਲਈ ਸਿਰ ਤੱਤੀ ਬਣਿਆ ਗੈਂਗਸਟਰ ਮਲਕੀਤ ਸਿੰਘ ਜੋ ਕਿ ਗੈਂਗਸਟਰ ਹੈਰੀ ਛੱਠਾ ਦਾ ਨਾਮ ਲੈ ਕੇ ਲੋਕਾਂ ਕੋਲੋਂ ਫਰੋਤੀ ਮੰਗਦਾ ਸੀ ਬੀਤੇ ਦਿਨੀ ਵੀ ਗੈਂਗਸਟਰ ਮਲਕੀਤ ਸਿੰਘ ਲੋਨ ਸ਼੍ਰੀ ਹਰ ਗੁਪਿੰਦਪੁਰ ਦੇ ਸਿਨਿਆਰੀ ਦੀ ਦੁਕਾਨ ਤੇ ਗੋਲੀ ਚਲਵਾਈ ਗਈ ਸੀ ਅਤੇ 50 ਲੱਖ ਰੁਪਏ ਦੀ ਪਰੋਤੀ ਦੀ ਮੰਗ ਕੀਤੀ ਗਈ ਸੀ ਪੁਲਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਤੋਂ ਪੁਲਸ ਨੇ ਕਰੀਬ 4 ਘੰਟੇ ਦੌਰਾਨ ਹੀ ਗੈਂਗਸਟਰ ਦਾ ਪਤਾ ਕਰਵਾ ਲਿਆ ਤੇ 8 ਘੰਟੇ ਅੰਦਰ ਅੰਦਰ ਪੁਲਸ ਨੇ ਗੈਂਗਸਟਰ ਨੂੰ ਗ੍ਰਿਫਤਾਰ ਕਰ ਮਸਟੀਜ ਕਾਰ ਵਿੱਚ ਕਮਨ ਵਾਲੇ ਇਸ ਗੈਂਗਸਟਰ ਨੂੰ ਗ੍ਰਿਫਤਾਰ ਕਰ ਲਿਆ ਗੈਂਗਸਟਰ ਵੱਲੋਂ ਪੁਲਸ ਤੇ ਤਾਬੜ ਤੋੜ ਗੋਲੀਆਂ ਚਲਾਈਆਂ ਗਈਆਂ ਪਰ ਪਰ ਪੁਲਸ ਦੇ ਕਿਸੇ ਵੀ ਜਵਾਨ ਨੂੰ ਗੋਲੀ ਲਗੀ ਪੁਲਸ ਵੱਲੋਂ ਵੀ ਜਵਾਬੀ ਫਾਇਰਿੰਗ ਕੀਤੀ ਗਈ ਅਤੇ ਗੈਂਗਸਟਰ ਦੇ ਜੋ ਪੈਰ ਵਿੱਚ ਲੱਗੀ ਅਤੇ ਮੌਕੇ ਤੇ ਪਹੁੰਚੀ ਐਸਐਸਪੀ ਅਸ਼wini ਗੁੱਟਾ ਹੇਲ ਨੇ ਜਾਣਕਾਰੀ ਦੇਦੇ ਦੱਸਿਆ ਕਿ ਪਹਿਲਾਂ ਵੀ ਕਈ ਮਾਮਲੇ ਇਸ ਗੈਂਗਸਟਰ ਉਪਰ ਦਰਜ ਹਨ ਕਿ ਸਾਫਾ ਸਰਪੰਚ ਦਾ ਬੇਟਾ ਹੈ ਤੇ ਮੈਡੀਕਲ ਸਟੋਰ ਚਲਾਉਂਦਾ ਹੈ ਇਹ ਵੱਖ-ਵੱਖ ਲੋਕਾਂ ਕੋਲੋਂ ਫੋਤੋਤੀ ਮੰਗਦਾ ਸੀ ਅਤੇ ਆਪਣੇ ਗੁਰਗਿਆਂ ਕੋਲੋਂ ਗੋਲੀ ਚਲਵਾਉਂਦਾ ਸੀ ਜਿਸ ਨੂੰ ਅੱਜ ਗ੍ਰਿਫਤਾਰ ਕਰ ਲਿਆ ਗਿਆ ਹੈ ਇਹ ਮਾਮਲਾ ਸਰ। ਆਹ ਦੇਖਿਓ ਜੀ ਇੱਕ ਜੋ ਕੱਲ ਜੁਵਲਰ ਦੇ ਉੱਥੇ ਗੋਲੀ ਚ ਜੁਵਲਰ ਦੀ ਦੁਕਾਨ ਦੇ ਉੱਤੇ ਗੋਲੀ ਚਲੀ ਸੀਗੀ ਸ਼ਹਿਰ ਗੋਬਿੰਦਪੁਰ ਪੁਲਿਸ ਸਟੇਸ਼ਨ ਦੇ ਲਿਮਿਟ ਦੇ ਵਿੱਚ। ਉਹਦੇ ਵਿੱਚ ਜੋ ਇਮੀਡੀਏਟਲੀ ਕੰਮ ਕਰਦੇ ਹੋਏ ਟੈਕਨੀਕਲ ਤੌਰ ਤੇ ਇਨਵੈਸਟੀਗੇਸ਼ਨ ਕਰਦੇ ਹੋਏ ਬਟਾਲਾ ਪੁਲਿਸ ਵੱਲੋਂ ਬੰਦੇ ਨੂੰ ਆਈਡੈਂਟੀਫਾਈ ਕੀਤਾ ਗਿਆ ਸੀਗਾ ਜੋ ਸ਼ਖਸ ਜਿਨ੍ਹਾਂ ਨੇ ਕਾਲ ਕੀਤੀ ਸੀ ਇਹਨਾਂ ਨੂੰ ਫਰੋਤੀ ਦੀ ਮੰਗ ਕੀਤੀ ਸੀ। ਉਹਦੇ ਉਹਨਾਂ ਦੀ ਆਈਡੈਂਟੀਫਿਕੇਸ਼ਨ ਜੋ ਹੈਗਾ ਇੱਕ ਮਲਕੀਤ ਨਾਮ ਦਾ ਵਿਅਕਤੀ ਹੈਗਾ ਉਹ ਜੋ ਇਥੇ ਬਟਾਲੇ ਦੇ ਰਹਿਣ ਵਾਲਾ ਸੀਗਾ। ਅੱਜ ਸਵੇਰੇ 6 ਵਜੇ ਤੋਂ ਸਾਡਾ ਟੀਮ ਜੋ ਇਹਦੇ ਪਿੱਛੇ ਲੱਗੇ ਸੀਗੇ ਲੇਕਿਨ ਇਹਨਾਂ ਦੀ ਜੋ ਹਾਈ ਐਂਡ ਗੱਡੀ ਜੋ ਮਰਸੀਡੀਜ਼ ਹੋਣ ਕਾਰਨ ਜੋ ਹੈਗਾ ਇਹਨਾਂ ਨੇ ਆਲਮੋਸਟ ਬਹੁਤ ਹੀ ਸਪੀਡ ਦੇ ਵਿੱਚ ਆ 160 70 ਦੇ ਸਪੀਡ ਤੇ ਹੋ ਗਿਆ ਤਾਂ ਫਿਰ ਉਹ 2 ਘੰਟੇ ਦੀ ਸਾਡੀ ਆਲਮੋਸਟ ਸਪੌਟ ਚੇਸ ਚੱਲਦੀ ਰਹੀ ਲੇਕਿਨ ਫਾਈਨਲੀ ਇੱਥੇ ਆ ਕੇ ਜੋ ਪੈੜੀ ਚ ਆ ਕੇ ਜਦੋਂ ਡੈਡ ਐਂਡ ਆ ਗਿਆ ਉਹ ਅੱਗੇ ਜਾ ਨਹੀਂ ਪਾਇਆ ਤਾਂ ਫਿਰ ਇਹਨੇ ਪੁਲਿਸ ਤੇ ਉੱਥੇ ਫਾਇਰ ਕੀਤੀ ਕਿਉਂਕਿ ਫਾਈਨਲੀ ਲਾਸਟ ਰਿਜ਼ੋਰਟ ਦੇ ਤੌਰ ਤੇ ਫਿਰ ਪੁਲਿਸ ਵੱਲੋਂ ਵੀ ਇਹਦੇ ਵਿੱਚ ਗੋਲੀ ਚਲਾਈ ਗਈ ਤਾਂ ਫਿਰ ਗੱਡੀ ਦਾ ਇੱਥੇ ਨੁਕਸਾਨ ਹੋਈ ਹੈਗੀ ਇਤੋਂ ਬਾਅਦ ਵੀ ਇਹਨਾਂ ਨੇ ਫਿਰ 5 6 ਕਿੱਲੇ ਦੀ ਜੋ ਹੈਗਾ ਪੂਰਾ ਇਹਨੇ ਜ਼ਮੀਨ ਤੇ ਇਨੇ ਭੱਜ ਕੇ ਆਪਣੀ ਜਾਨ ਦਾ ਇਹ ਬਚਾਉਣ ਦਾ ਇਹ ਪੁਲਿਸ ਦੇ ਉੱਤੇ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤਾ ਕਿਉਂਕਿ ਮੀ ਪੈ ਗਏ ਸੀਗੇ ਤਾਂ ਫਿਰ ਜਾ ਕੇ ਅੱਗੇ ਇੰਨੇ ਡਿੱਗ ਪਿਆ ਤਾਂ ਫਿਰ ਇੱਥੇ ਅੱਗੇ ਇੰਨੇ ਗੋਲੀ ਵੀ ਚਲਾਈਤੀ ਪੁਲਿਸ ਦੇ ਉੱਤੇ ਉਹ ਕ੍ਰਾਸ ਫਾਇਰ ਦੇ ਵਿੱਚ ਪੁਲਿਸ ਵੱਲੋਂ ਵੀ ਜਦੋਂ ਗੋਲੀ ਚਲਾਈ ਗਈ ਤਾਂ ਫਿਰ ਇਹਨਾਂ ਦੇ ਲੱਤਾ ਚਿੱਟੂ ਹੈਗਾ ਉਹ ਗੋਲੀ ਲੱਗੀ ਹੋਈ ਹੈ ਜੀ ਮੈਮ ਕੀ ਪਹਿਲੇ ਵੀ ਕੇਸ ਹੈਗਾ ਪਹਿਲੇ ਵੀ ਇਹਦੇ ਕੋਲ ਹਾਂ ਜੀ ਇਹਦੇ ਤੇ ਟੋਟਲ 4 ਪਰਚੇ ਹੈਗੇ ਆ ਉਹਦੇ ਵਿੱਚ 3 ਪਰਚੇ ਜੋ ਹੈਗਾ ਉਹ ਐਕਸਟਰਸ਼ਨ ਦੀ ਹੈਗੀ ਪਿਛਲੇ ਸਾਲ ਇਹਨਾਂ ਨੂੰ ਫੜੇ ਗਏ ਸੀਗੇ ਔਰ ਇਹਨਾਂ ਨੂੰ ਜੇਲ ਵੀ ਭੇਜਿਆ ਗਿਆ ਸੀ ਉਸ ਤੋਂ ਬਾਅਦ ਇਹ ਸਾਇਲੈਂਸ ਸੀ ਹੁਣ ਅਕੇ ਇਨੇ ਕੱਲ ਇਹ ਜੋ ਹੈਗਾ ਇਹ ਪਾਰਟिकुलर ਵਾਰਦਾਤ ਜੋ ਇਹਨਾਂ ਨੇ ਕਰਵਾਈ ਹੈ ਉਹਦੇ ਕਰਕੇ ਇਹਨੂੰ ਅੱਜ ਅੱਜ ਜੋ ਹੈ ਇਹ ਫੜਿਆ ਗਿਆ ਕੋਈ ਇਹਦੇ ਲਿੰਕਸ ਹੈਗੇ ਹੈ ਜੇ ਗੈਮਸ ਨਾਲ ਕੋਈ ਉਹ ਸਾਰੀ ਚੀਜ਼ੇ ਹਲੇ ਵੀ ਜੋ ਹੈਗਾ ਉਹ ਇਨਵੈਸਟੀਗੇਸ਼ਨ ਦੀ ਮੈਟਰ ਹੋਣਗੇ ਜੋ ਟੈਕਨੀਕਲੀ ਆਪਾਂ ਨੂੰ ਦੇਖਣਾ ਪੈਣਾ ਤੇ ਜਦੋਂ ਹੋ ਜੂਗਾ ਤੋ ਫਿਰ ਆਪਕੋ ਅਸੀਂ ਬਤਾ ਦੇਵਾਂਗੇ ਸਰ ਇਹਦੇ ਕੋਈ ਕੀ ਕੀ ਰਿਕਵਰ ਹੋਇਆ ਅਸ ਆਫ ਨਾਓ ਜੋ ਹੈਗਾ ਇੱਕ ਗੱਡੀ ਹੈਗੀ ਔਰ ਇੱਕ ਜੋ ਇਹਨਾਂ ਨੇ ਪਿਸਟਲ ਜੋ ਯੂਜ਼ ਕੀਤਾ ਸੀਗਾ ਵਾਰਦਾਤ ਦੇ ਉੱਤੇ ਉਹ ਜੋ ਇਹ ਦੋਵੇਂ ਇਥੇ ਰਿਕਵਰ ਹੋਏ ਹਨ ਜੀ ਅੱਲੇ ਵੀ ਦੋ ਇਨਸੀਡੈਂਟ ਬਟਾਲਾ ਦੇ ਵਿੱਚ ਹੋਏ ਕਿ ਇਹ ਵੀ ਇੰਟਰਲਿੰਕਡ ਹੈਗੇ ਆ ਇਹਦੇ ਨਾਲ ਆ ਉਹ ਆਪਾਂ ਜਦੋਂ ਇਹਨਾਂ ਦਾ ਪੁੱਛਗਿੱਛ ਕਰਾਂਗੇ ਉਸ ਤੇ ਬਾਦੀ ਹੋਊਗਾ ਕਿਉਂਕਿ ਉਹ ਜ਼ਖਮੀ ਹੈਗਾ ਇਹਨੂੰ ਆਪਾਂ ਸਿਵਲ ਹਸਪਤਲ ਭੇਜੇ ਪਹਿਲੇ ਇਹਨਾਂ ਦੀ ਫਰਸਟ ایڈ ਹੋ ਜਾਊਗਾ ਉਸ ਤੋਂ ਬਾਅਦ ਫਿਰ ਜਦੋਂ ਸਾਨੂੰ ਰਿਮਾਈਂਡ ਮਿਲੂਗਾ ਉਦੋਂ ਦੇ ਪੁੱਛਗਿੱਛ ਤੇ ਵਿੱਚ ਆਪਾਂ ਉਹ ਚੈੱਕ ਕਰਨਾ ਪੈਣਾ ਵੈਦਰ ਇਹਨਾਂ ਦੇ ਦੂਜੇ ਵਾਰਦਾਤ ਤੇ ਨਾਲ ਇਹਨਾਂ ਦਾ ਲਿੰਕ ਹੈਗੀ ਆ ਜਾਂ ਕੀ ਜਾਂ ਇਹ ਇੰਡੀਪੈਂਡੈਂਟ ਵਾਰਦਾਤ ਸੀਗਾ ਉਹ ਸਾਨੂੰ ਚੈੱਕ ਕਰਕੇ ਉਸ ਤੇ ਬਾਦੀ ਪਤਾ ਚੱਲੂਗਾ ਜੀ ਗੋਲੀ ਵੀ ਲੱਗੀ ਹੈ ਪਹਿਲਾਂ ਇਹਨਾਂ ਦੇ ਪੈਰ 'ਚ ਗੋਲੀ ਲੱਗੀ ਹੈ ਪੈਰ 'ਚ ਗੋ اپنی ٹیم ਉੱਥੇ ਹੀ ਹੈਗੇ ਜਦੋਂ ਉਹਨਾਂ ਦਾ ਇਲਾਜ ਹੋ ਜਾਊਗਾ ਫਿਰ ਡਿਕਲੇਅਰ ਹੋ ਜਾਊਗਾ ਫਿਰ ਉਸ ਤੋਂ ਬਾਅਦ ਅਸੀਂ ਕਰਾਂਗੇ ਪੁਲਿਸ ਸਾਈਡ ਤੇ ਕੋਈ ਅ ਅ ਪੁਲਿਸ ਸਾਈਡ ਤੇ ਉਹਨਾਂ ਦੀ ਬਚਾ ਹੋ ਗਈ ਜੀ ਜੋ ਜੋ ਆਪਣਾ ਟੀਮ ਜੋ ਦਰਖਤ ਦੇ ਪਿੱਛੇ ਸੀਗੀ ਜੋ ਉਥੋਂ ਦੀ ਇਹ ਫਾਇਰ ਉਹਨਾਂ ਨੇ ਕਵਰ ਲੈ ਕੇ ਫਾਇਰ ਕਰ ਰਹੇ ਸੀਗੇ ਉਹਨਾਂ ਦੀ ਜੋ ਗੋਲੀ ਹੈਗੇ ਉਹਨਾਂ ਨੂੰ ਦਰਖਤ ਤੋਂ ਲੱਗੀ ਹੈਗੀ ਆ ਤਾਂ ਫਿਰ ਥੈਂਕਫੁਲੀ ਜੋ ਮਲਾਜਮ ਦਾ ਉਹ ਬਚਾ ਹੋ ਗਿਆ ਮੈਂ ਦੇਖਦਾ ਕਿ ਪੁਲਿਸ ਬਿਲਕੁਲ ਨਹੀਂ ਬਿਲਕੁਲ ਜੀ ਕਿਉਂਕਿ ਇੱਥੋਂ ਇੱਥੋਂ ਬਾਅਦ ਜੋ ਇਹਨਾਂ ਦੀ ਗੱਡੀ ਨਹੀਂ ਚੱਲੀ ਤਾਂ ਸਾਡੀ ਵੀ ਨਹੀਂ ਚੱਲੂਗੀ तो फिर इन्हें इतने एक बार गोली चला के फिर अगे भज गया जी वो पैदल चल गया ऑलमोस्ट डेढ़ किलोमीटर का रास्ता बनता है छे किले जो जमीन हैगी है पीछे अपना टीम पूरी लगी हुई थी उन्हें भी पिछा करके फिर उन्होंने काबू किया है धनबाद जी